ਦੋਸਤੋ, ਅੱਜ ਗੱਲਬਾਤ ਕਰਾਂਗੇ ਇੱਕ ਸਟੂਡੈਂਟ ਆਗੂ ਤੋਂ ਖਾੜਕੂ ਬਣੇ ਬਖਤੌਰਾ ਬਠਿੰਡਾ ਦੇ ਬਾਰੇ ਵਿੱਚ। ਪੰਜਾਬ ਵਿੱਚ 1970 ਤੋਂ 80 ਦਾ ਖਾੜਕੂਵਾਦ ਦਾ ਦੌਰ, ਜਦੋਂ ਪੰਜਾਬ ਵਿੱਚ ਬਹੁਤ ਸਾਰੇ ਵਿਦਿਆਰਥੀ ਖਾੜਕੂ ਗਰੁੱਪਾਂ ਨਾਲ ਜੁੜੇ, ਜਿਨ੍ਹਾਂ ਵਿੱਚੋਂ ਬਖਤੌਰਾ ਬਠਿੰਡਾ ਵੀ ਇੱਕ ਸੀ। ਬਖਤੌਰੇ ਬਠਿੰਡੇ ਦੀ ਕਹਾਣੀ ਇੱਕ ਸਟੂਡੈਂਟ ਦੀ ਕਹਾਣੀ ਹੈ, ਜੋ ਕਿ ਪਹਿਲਾਂ ਕਿਵੇਂ ਕਾਲਜ ਵਿੱਚ ਪੜ੍ਹਦਾ ਵਿਦਿਆਰਥੀ ਆਗੂ ਬਣਿਆ, ਇਸ ਤੋਂ ਬਾਅਦ ਛੋਟੇ-ਮੋਟੇ ਅਪਰਾਧਾਂ ਵਿੱਚ ਸ਼ਾਮਲ ਹੁੰਦਾ, ਪਰ ਜ਼ਿੰਦਗੀ ਉਸ ਨੂੰ ਇੱਕ ਮੌਕਾ ਵੀ ਦਿੰਦੀ ਹੈ ਸਹੀ ਲੀਹ ਤੇ ਵਾਪਸ ਆਉਣ ਦਾ। ਪਰ ਫਿਰ ਅਜਿਹੇ ਹਾਲਾਤ ਬਣਦੇ ਹਨ ਕਿ ਬਖਤੌਰਾ ਬਠਿੰਡਾ ਖਾੜਕੂ ਬਣ ਜਾਂਦਾ ਤੇ ਅਖੀਰ ਫਿਰ ਪੰਜਾਬ ਦੇ ਉਸ ਦੌਰ ਦੇ ਹਜ਼ਾਰਾਂ ਨੌਜਵਾਨਾਂ ਵਾਂਗ ਉਸ ਦਾ ਵੀ ਪੁਲਿਸ ਮੁਕਾਬਲਾ ਬਣਾ ਦਿੱਤਾ ਜਾਂਦਾ। ਪੰਜਾਬ ਦੀ ਬਹੁਤ ਮਸ਼ਹੂਰ ਫਿਲਮ ਜੋਰਾ, ਜਿਸ ਨੂੰ ਦੀਪ ਸਿੱਧੂ ਨੇ ਫਿਲਮਾਇਆ ਸੀ, ਉਸ ਦੀ ਕਹਾਣੀ ਬਖਤੌਰੇ ਬਠਿੰਡੇ ਦੇ ਨਾਲ ਮੇਲ ਖਾਂਦੀ ਹੈ। ਉਸ ਫਿਲਮ ਵਿੱਚ ਕੁਝ ਐਸੇ ਕਿਰਦਾਰ ਸਨ ਜੋ ਬਖਤੌਰੇ ਬਠਿੰਡੇ ਦੀ ਜ਼ਿੰਦਗੀ ਤੋਂ ਪ੍ਰਭਾਵਿਤ ਸਨ। ਸਾਡਾ ਸਿਸਟਮ ਅਜਿਹੇ ਹਾਲਾਤ ਬੰਦੇ ਸਾਹਮਣੇ ਪੈਦਾ ਕਰ ਦਿੰਦਾ ਕਿ ਕਿਵੇਂ ਇਹ ਨੌਜਵਾਨ ਜੁਰਮ ਛੱਡ ਕੇ ਵਕੀਲ ਬਣਦਾ ਬਣਦਾ ਦੁਬਾਰਾ ਹਥਿਆਰ ਚੁੱਕ ਲੈਂਦਾ। ਨਾਲ ਹੀ ਸਾਨੂੰ ਇਸ ਕਹਾਣੀ ਤੋਂ ਇਹ ਵੀ ਸੇਧ ਮਿਲਦੀ ਹੈ ਕਿ ਕਿਵੇਂ ਇਸ ਕਾਲੀ ਦੁਨੀਆ ਅਤੇ ਆਮ ਸਧਾਰਨ ਜੀਵਨ ਵਿੱਚ ਸਿਰਫ ਇੱਕ ਕਦਮ ਦਾ ਹੀ ਫਾਸਲਾ ਹੈ। ਜਿਸ ਦੇ ਵੀ ਪੈਰ ਇਸ ਪਾਸੇ ਵੱਲ ਮੁੜ ਪੈਂਦੇ ਹਨ, ਫਿਰ ਉਹ ਕਿਵੇਂ ਅਗਾਂਹ ਨੂੰ ਹੀ ਜਾਂਦੇ ਹਨ ਤੇ ਕਦੇ ਵੀ ਪਿਛਾਂਹ ਨਹੀਂ ਮੁੜਦੇ। ਪੂਰੀ ਕਹਾਣੀ ਹਿਲਾ ਕੇ ਰੱਖ ਦੇਣ ਵਾਲੀ ਹੈ। ਸਭ ਕੁਝ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ, ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਬਠਿੰਡੇ ਜ਼ਿਲ੍ਹੇ ਦੇ ਪਿੰਡ ਫੱਲੜ ਦਾ ਰਹਿਣ ਵਾਲਾ ਨੌਜਵਾਨ ਬਖਤੌਰਾ ਬਠਿੰਡਾ, ਜਿਸ ਦੇ ਤਿੰਨ ਭਰਾ ਤੇ ਇੱਕ ਭੈਣ ਸੀ। ਪਿੰਡ ਵਿੱਚ ਹੀ ਬਖਤੌਰੇ ਬਠਿੰਡੇ ਦੇ ਬਹੁਤ ਛੋਟੀ ਉਮਰ ਵਿੱਚ ਉਸ ਦੇ ਪਿਤਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਦੁਸ਼ਮਣੀ ਪੈਣ ਕਾਰਨ ਉਹਨਾਂ ਦਾ ਦਾਦਾ ਸਾਰੇ ਬੱਚਿਆਂ ਅਤੇ ਪਰਿਵਾਰ ਨੂੰ ਨਾਲ ਲੈ ਕੇ ਸ਼ਹਿਰ ਬਠਿੰਡੇ ਆ ਕੇ ਰਹਿਣ ਲੱਗ ਪੈਂਦਾ। ਬਠਿੰਡੇ ਦੇ ਸਕੂਲਾਂ ਵਿੱਚ ਹੀ ਉਹ ਆਪਣੀ ਮੁੱਢਲੀ ਪੜ੍ਹਾਈ ਪੂਰੀ ਕਰਦਾ ਹੈ, ਪਰ ਕਾਲਜ ਤੱਕ ਪਹੁੰਚਦੇ ਪਹੁੰਚਦੇ ਬਖਤੌਰਾ ਬਠਿੰਡਾ ਇੱਕ ਸਟੂਡੈਂਟ ਆਗੂ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ। ਬਠਿੰਡਾ ਦੇ DAV college ਵਿੱਚ ਉਸ ਵੱਲੋਂ ਦਾਖਲਾ ਲਿਆ ਜਾਂਦਾ। ਕਾਲਜ ਦੇ ਵਿਦਿਆਰਥੀਆਂ ਦੇ ਉਸ ਵਕਤ ਪੰਜਾਬ ਯੂਨੀਵਰਸਿਟੀ ਦੀ ਤਰਜ਼ ਉੱਤੇ ਹੀ ਵੱਖੋ ਵੱਖ ਧੜੇ ਬਣ ਚੁੱਕੇ ਸਨ, ਜੋ ਕਿ ਇੱਕ ਦੂਜੇ ਤੋਂ ਬਿਹਤਰ ਬਣਨ ਦੀ ਹੋੜ ਵਿੱਚ ਹਮੇਸ਼ਾ ਲੱਗੇ ਰਹਿੰਦੇ ਸਨ। ਉਸ ਵਕਤ ਤੱਕ ਕੋਈ ਵੀ ਜ਼ਿਆਦਾ ਵੱਡੀ ਖੂਨੀ ਝੜਪ ਇਹਨਾਂ ਗੁੱਟਾਂ ਵਿਚਕਾਰ ਆਪਸ ਵਿੱਚ ਨਹੀਂ ਸੀ ਹੋਈ, ਪਰ ਫਿਰ ਵੀ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਕਿਤੇ ਨਾ ਕਿਤੇ ਹੁੰਦੀ ਰਹਿੰਦੀ ਸੀ। ਇਹ ਸਮਾਂ ਸੀ ਜਦੋਂ 1978 ਦੇ ਨਿਰੰਕਾਰੀ ਕਾਂਡ ਤੋਂ ਬਾਅਦ ਪੰਜਾਬ ਵਿੱਚ ਖਾੜਕੂਵਾਦ ਦੀ ਸ਼ੁਰੂਆਤ ਪੂਰੇ ਤਰੀਕੇ ਨਾਲ ਹੋ ਚੁੱਕੀ ਸੀ। ਇੱਥੇ ਹੀ ਬਖਤੌਰੇ ਬਠਿੰਡੇ ਦੀ ਜ਼ਿੰਦਗੀ ਦੇ ਬਹੁਤ ਵੱਡੇ ਅਤੇ ਕਈ ਅਹਿਮ ਮੋੜ ਆਉਂਦੇ ਹਨ, ਜੋ ਕਿ ਉਸ ਦੀ ਜ਼ਿੰਦਗੀ ਨੂੰ ਹਮੇਸ਼ਾ ਵਾਸਤੇ ਬਦਲ ਕੇ ਰੱਖ ਦਿੰਦੇ ਹਨ। ਸਭ ਤੋਂ ਪਹਿਲਾਂ ਬਖਤੌਰੇ ਦੇ ਹੱਥੋਂ ਇੱਕ ਕਾਮਰੇਡ ਈਸ਼ਵਰ ਚੰਦਰ ਅਤੇ ਉਸ ਦੇ ਇੱਕ ਸਾਥੀ ਦਾ ਕਤਲ ਹੋ ਜਾਂਦਾ ਹੈ, ਜਿਸ ਕਾਰਨ ਉਸ ਨੂੰ ਜੇਲ੍ਹ ਜਾਣਾ ਪੈਂਦਾ, ਪਰ ਕੁਝ ਸਮੇਂ ਬਾਅਦ ਹੀ ਉਹ ਇਸ ਮਾਮਲੇ ਵਿੱਚੋਂ ਬਰੀ ਹੋ ਜਾਂਦਾ ਹੈ। ਇਸ ਮਾਮਲੇ ਕਾਰਨ ਪੂਰੇ ਸ਼ਹਿਰ ਵਿੱਚ ਹੀ ਉਸ ਦੀ ਚੜ੍ਹਾਈ ਹੋਰ ਵੀ ਬਹੁਤ ਜ਼ਿਆਦਾ ਹੋ ਗਈ ਸੀ। ਬਤੌਰ ਇੱਕ ਵਿਦਿਆਰਥੀ ਆਗੂ ਬਖਤੌਰਾ ਬਹੁਤ ਸਾਰੀਆਂ ਐਸੀਆਂ ਵਾਰਦਾਤਾਂ, ਐਸੇ ਮਾਮਲਿਆਂ ਵਿੱਚ ਖੁੱਭਿਆ ਰਹਿੰਦਾ ਹੈ, ਜਿਸ ਵਿੱਚ ਛੋਟੇ-ਮੋਟੇ ਝਗੜੇ, ਕੋਠੀਆਂ ਤੇ ਕਬਜ਼ੇ, ਬਠਿੰਡਾ ਸ਼ਹਿਰ ਵਿੱਚ ਪਲਾਟਾਂ ਤੇ ਕਬਜ਼ੇ, ਇਹ ਸਭ ਚੱਲਦਾ ਰਹਿੰਦਾ ਸੀ। ਉਸ ਵਕਤ ਪੰਜਾਬ ਵਿੱਚ ਸਾਕਾ ਨੀਲਾ ਤਾਰਾ ਵਰਗੇ ਵੱਡੇ ਘਟਨਾਕ੍ਰਮ ਹੋ ਰਹੇ ਸਨ। ਕਬਜ਼ੇ ਕਰਦਾ ਕਰਦਾ ਬਖਤੌਰਾ ਇੱਕ ਦਿਨ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਕੋਠੀ ਤੇ ਕਬਜ਼ਾ ਕਰਦਾ ਹੈ, ਜੋ ਕਿ ਉਸ ਵਕਤ ਪੀਲੀ ਕੋਠੀ ਦੇ ਨਾਮ ਨਾਲ ਮਸ਼ਹੂਰ ਸੀ, ਜੋ ਕਿ FCI ਦੇ ਇੱਕ ਵੱਡੇ ਅਧਿਕਾਰੀ ਦੀ ਕੋਠੀ ਸੀ। ਇਸ ਪੀਲੀ ਕੋਠੀ ਤੇ ਬਖਤੌਰਾ ਬਠਿੰਡਾ ਅਤੇ ਉਸ ਦੇ ਗੁੱਟ ਵੱਲੋਂ ਕਬਜ਼ਾ ਕਰ ਲਿਆ ਗਿਆ। ਇੰਨੇ ਨੂੰ ਬਠਿੰਡੇ ਦੇ ਪਹਿਲੇ SSP ਦਾ ਤਬਾਦਲਾ ਹੋ ਜਾਂਦਾ ਤੇ ਇੱਕ ਨਵਾਂ SSP charge ਸੰਭਾਲਦਾ ਹੈ। ਮਾਨਸੇ ਵਾਲੀ ਪੀਲੀ ਕੋਠੀ ਉੱਤੇ ਬਠਿੰਡੇ ਦੇ ਹੀ ਇੱਕ ਹੋਰ ਐਸੇ ਗਰੁੱਪ ਦੀ ਅੱਖ ਸੀ, ਜੋ ਕਿ ਇਸ ਬਠਿੰਡੇ ਦੇ ਨਵੇਂ SSP ਦਾ ਕਾਫੀ ਨੇੜੇ ਦਾ ਸੀ। ਬਖਤੌਰੇ ਦੇ ਵਿਰੋਧੀ ਗਰੁੱਪ ਦੀ ਪਹੁੰਚ ਨਵੇਂ SSP Aulakh ਤੱਕ ਹੁੰਦੀ ਹੈ। ਇਸੇ ਪੀਲੀ ਕੋਠੀ ਦੇ ਕਾਰਨ ਹੀ ਇੱਕ ਬੜੇ ਵੱਡੇ ਝਗੜੇ ਦੀ ਸ਼ੁਰੂਆਤ ਹੋ ਗਈ ਸੀ। ਪਰ ਕੋਠੀ ਤੇ ਕਬਜ਼ਾ ਕਰਨ ਤੋਂ ਬਾਅਦ ਬਖਤੌਰਾ ਬਠਿੰਡਾ ਸਮਾਜ ਦੀ ਮੁੱਖ ਧਾਰਾ ਵਿੱਚ ਆਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਬਠਿੰਡੇ ਦੇ ਇੱਕ ਬਹੁਤ ਵੱਡੇ ਵਕੀਲ ਅਜੈਬ ਸਿੰਘ ਕੋਲ ਵਕਾਲਤ ਦੀ ਪ੍ਰੈਕਟਿਸ ਸ਼ੁਰੂ ਕਰ ਦਿੰਦਾ ਹੈ। ਬਖਤੌਰੇ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਉਹ ਆਪਣੀ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਦੇਵੇ, ਪਰ ਉਹ ਪੀਲੀ ਕੋਠੀ ਉੱਤੇ ਕੀਤਾ ਕਬਜ਼ਾ ਅਤੇ ਉਸ ਕਬਜ਼ੇ ਤੋਂ ਸ਼ੁਰੂ ਹੋਇਆ ਝਗੜਾ ਉਸ ਦਾ ਪਿੱਛਾ ਨਹੀਂ ਸੀ ਛੱਡ ਰਿਹਾ। ਵਿਰੋਧੀ ਗਰੁੱਪ ਵੱਲੋਂ ਪੁਲਿਸ ਦੇ ਜ਼ੋਰ ਤੇ ਬਖਤੌਰੇ ਤੇ ਦਬਾਅ ਬਣਾਇਆ ਗਿਆ। ਉਸ ਨੂੰ ਕਈ ਵਾਰ ਪੁਲਿਸ ਵੱਲੋਂ ਚੱਕਿਆ ਗਿਆ। ਉਸ ਨੂੰ ਲਗਾਤਾਰ ਤੰਗ ਕੀਤਾ ਜਾ ਰਿਹਾ ਹੁੰਦਾ। ਇਸ ਟੌਰਚਰ ਤੋਂ ਦੁਖੀ ਹੋਇਆ ਬਖਤੌਰਾ ਅਕਸਰ ਹੀ ਆਪਣੇ ਸਾਥੀਆਂ ਨੂੰ ਕਚਹਿਰੀ ਵਿੱਚ ਕਹਿੰਦਾ ਹੁੰਦਾ ਸੀ ਕਿ ਜੇਕਰ ਇਹ ਝਗੜਾ ਖਤਮ ਨਾ ਹੋਇਆ ਤਾਂ ਮੈਂ ਵੀ ਖਾੜਕੂ ਹੀ ਬਣ ਕੇ ਠੋਕੂੰ ਫਿਰ ਸਾਰਿਆਂ ਨੂੰ। ਬਖਤੌਰੇ ਬਠਿੰਡੇ ਨੂੰ ਤੰਗ ਪਰੇਸ਼ਾਨ ਦਾ ਸਿਲਸਿਲਾ ਰੁਕ ਨਹੀਂ ਸੀ ਰਿਹਾ। ਉਸ ਨੇ ਆਪਣੇ ਬਹੁਤ ਸਾਰੇ ਬਾਹਰੀ ਲੋਕਾਂ ਅਤੇ ਵਕੀਲਾਂ ਤੱਕ ਵੀ ਇਹ ਤਰਾਸਦੀ ਬਿਆਨ ਕੀਤੀ ਸੀ। ਵਕੀਲਾਂ ਦੀ ਬਾਰ ਐਸੋਸੀਏਸ਼ਨ ਨੇ ਇਹ ਮਨ ਵੀ ਬਣਾਇਆ ਸੀ ਕਿ ਉਹ ਬਖਤੌਰੇ ਲਈ ਪੁਲਿਸ ਦੇ ਉੱਚ ਅਧਿਕਾਰੀਆਂ ਕੋਲ ਜਾਣਗੇ। ਇਸੇ ਦੌਰਾਨ ਹੀ ਬਖਤੌਰੇ ਬਠਿੰਡੇ ਦਾ ਇੱਕ ਖਾਸ ਦੋਸਤ ਉਸ ਕੋਲ ਪੁਲਿਸ ਅਤੇ ਦੂਜੇ ਗਰੁੱਪ ਦਾ ਇੱਕ ਸੁਨੇਹਾ ਲੈ ਕੇ ਜਾਂਦਾ ਹੈ ਤੇ ਉਸ ਨੂੰ ਸਮਝਾਉਂਦਾ ਹੈ ਕਿ ਜੇਕਰ ਉਹ ਪੀਲੀ ਕੋਠੀ ਦੀਆਂ ਚਾਬੀਆਂ ਵਾਪਸ ਕਰ ਦੇਵੇ ਤੇ ਉਸ ਨੂੰ ਛੱਡ ਦੇਵੇ ਤਾਂ ਇਹ ਸਾਰਾ ਮਸਲਾ ਸੁਲਝ ਜਾਵੇਗਾ, ਕੋਈ ਵੀ ਉਸ ਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ। ਪਰ ਬਖਤੌਰਾ ਇਸ ਲਈ ਰਾਜ਼ੀ ਨਹੀਂ ਹੁੰਦਾ ਤੇ ਪੀਲੀ ਕੋਠੀ ਦੀਆਂ ਚਾਬੀਆਂ ਦੇਣ ਤੋਂ ਨਾਂਹ ਕਰ ਦਿੰਦਾ ਹੈ। ਬਖਤੌਰੇ ਨੇ ਪਹਿਲਾਂ ਆਮ ਇੱਕ ਕੋਠੀ ਤੇ ਕਬਜ਼ਾ ਕੀਤਾ, ਫਿਰ ਦੂਜੇ ਗਰੁੱਪ ਨੇ ਉਸ ਨੂੰ ਬਾਹਰ ਕੱਢਣ ਦਾ ਯਤਨ ਕੀਤਾ ਤੇ ਫਿਰ ਇਸ ਗੱਲ ਨੂੰ ਬਖਤੌਰਾ ਆਪਣੀ ਬੜੀ ਵੱਡੀ ਨਿਖੇਧੀ ਮੰਨ ਬੈਠਾ ਤੇ ਫਿਰ ਇੱਕ ਦਿਨ ਉਹ ਆਪਣੇ ਕੁਝ ਸਾਥੀਆਂ ਦੇ ਨਾਲ ਅਦਾਲਤ ਵਿੱਚ ਜਾਂਦਾ ਹੈ, ਜਿੱਥੇ ਉਹ ਸਾਰੇ ਵਕੀਲਾਂ ਦੇ ਸਾਹਮਣੇ ਆਪਣੇ ਪਹਿਨੇ ਹੋਏ ਉਸ ਕਾਲੇ ਕੋਟ ਨੂੰ ਅੱਗ ਲਾ ਕੇ ਸਾੜ ਦਿੰਦਾ ਤੇ ਕਹਿੰਦਾ ਹੈ ਕਿ ਹੁਣ ਮੈਂ ਖੁੱਲ੍ਹ ਕੇ ਇਸ ਕਾਲੇ ਰਾਹ ਤੇ ਤੁਰਨ ਲੱਗਾ ਹਾਂ ਅਤੇ ਹੁਣ ਮੈਂ ਇਹ ਸਭ ਨੂੰ ਸਬਕ ਸਿਖਾ ਕੇ ਹੀ ਰਹਾਂਗਾ। ਸਾਲ 1986-87 ਦੇ ਵਿੱਚ ਬਖਤੌਰੇ ਵੱਲੋਂ ਖਾੜਕੂਵਾਦ ਦੀ ਲਹਿਰ ਵਿੱਚ ਸ਼ਮੂਲੀਅਤ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਬਖਤੌਰਾ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਗਰੁੱਪ ਵਿੱਚ ਸ਼ਾਮਲ ਹੋਇਆ ਸੀ। ਉਸ ਤੋਂ ਬਾਅਦ ਫਿਰ ਬਖਤੌਰੇ ਦੀਆਂ ਗਤੀਵਿਧੀਆਂ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ ਚੱਲਦੀਆਂ ਹਨ। ਚੰਡੀਗੜ੍ਹ ਵਿੱਚ ਪੀਜੀਆਈ ਦੀ ਇੱਕ ਨਰਸ ਵੱਲੋਂ ਬਖਤੌਰੇ ਦੀ ਮੁਖਬਰੀ ਵੀ ਕੀਤੀ ਜਾਂਦੀ ਅਤੇ ਉਸ ਦਾ ਮੁਕਾਬਲਾ ਬਣਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਖਤੌਰਾ ਇਸ ਹਮਲੇ ਵਿੱਚ ਜ਼ਖਮੀ ਤਾਂ ਹੋ ਜਾਂਦਾ, ਪਰ ਉਹ ਬਚ ਕੇ ਨਿਕਲਣ ਵਿੱਚ ਕਾਮਯਾਬ ਹੋ ਜਾਂਦਾ ਹੈ। ਉਸ ਦੇ ਇੱਕ ਸਾਥੀ ਕੇਸੀ ਸ਼ਰਮੇ ਨੂੰ ਕਤਲ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਵੀ ਉਸ ਵੱਲੋਂ ਲਗਾਤਾਰ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ। ਸਾਲ 1988 ਵਿੱਚ ਜਦੋਂ ਪੰਜਾਬ ਵਿੱਚ ਹੜ੍ਹ ਆਏ, ਜਿਸ ਵਿੱਚ ਬਹੁਤ ਸਾਰੇ ਲੋਕ ਮਾਰੇ ਗਏ, ਤਾਂ ਉਸ ਦੇ ਬਦਲੇ ਵਜੋਂ BN Kumar ਦਾ ਕਤਲ, ਜਿਸ ਵਿੱਚ ਕਿਹਾ ਜਾਂਦਾ ਹੈ ਕਿ ਬਖਤੌਰੇ ਬਠਿੰਡੇ ਦੀ ਵੱਡੀ ਭੂਮਿਕਾ ਸੀ। ਪੰਜਾਬ ਭਾਜਪਾ ਦੇ ਉਸ ਵਕਤ ਦੇ ਪ੍ਰਧਾਨ ਬਾਬੂ ਹਿੱਤ ਅਬਲਾਸ਼ੀ ਦੇ ਕਤਲ ਮਾਮਲੇ ਵਿੱਚ ਵੀ ਬਖਤੌਰੇ ਬਠਿੰਡੇ ਦਾ ਨਾਮ ਜੁੜਿਆ ਸੀ। ਇਹ ਦੋਵੇਂ ਵਾਰਦਾਤਾਂ ਹੀ ਬਹੁਤ ਵੱਡੇ ਲੈਵਲ ਦੀਆਂ ਸਨ, ਪਰ ਅਖੀਰ ਫਿਰ ਸਮਾਂ ਆਇਆ ਜਦੋਂ ਬਖਤੌਰੇ ਨੂੰ ਉਸਦੇ ਇੱਕ ਸਾਥੀ ਨਾਲ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਸਦੇ ਸਾਥੀ ਨੇ ਤਾਂ ਸਾਇਨਾਈਡ ਖਾ ਕੇ ਆਪਣਾ ਜੀਵਨ ਸਮਾਪਤ ਕਰ ਲਿਆ, ਪਰ ਬਖਤੌਰੇ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ। ਗੁਰਮੀਤ ਪਿੰਕੀ ਕੈਟ ਨੇ ਆਪਣੀ ਇੰਟਰਵਿਊ ਵਿੱਚ ਦੱਸਿਆ ਸੀ ਕਿ ਫਿਰ ਬਖਤੌਰੇ ਉੱਤੇ ਬਹੁਤ ਭਾਰੀ ਤਸ਼ੱਦਦ ਹੋਇਆ, ਕਸਟਡੀ ਵਿੱਚ ਹੀ ਉਸ ਦੀ ਮੌਤ ਹੋ ਗਈ। ਬਾਅਦ ਵਿੱਚ ਉਸ ਦਾ ਐਨਕਾਊਂਟਰ ਦਿਖਾ ਦਿੱਤਾ ਗਿਆ। ਦੱਸ ਦਈਏ ਕਿ ਇਸ ਬਾਰੇ ਇਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਚਿਰ ਬਾਅਦ ਜਾ ਕੇ ਪਤਾ ਲੱਗਾ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਬਖਤੌਰੇ ਬਠਿੰਡੇ ਨੂੰ ਉਸ ਦੇ ਹੀ ਇੱਕ ਸਾਥੀ ਨੇ ਫੜਾਇਆ ਸੀ, ਜੋ ਕਿ ਬਾਅਦ ਵਿੱਚ ਪੁਲਿਸ ਦਾ ਕੈਟ ਬਣ ਗਿਆ। ਬਖਤੌਰੇ ਬਠਿੰਡੇ ਵਰਗੇ ਅਜਿਹੇ ਬਹੁਤ ਸਾਰੇ ਲੋਕ ਸਨ ਜਿਨ੍ਹਾਂ ਨਾਲ ਵੀ ਬਿਲਕੁਲ ਇਹੋ ਸਾਰਾ ਘਟਨਾਕ੍ਰਮ ਜ਼ਿੰਦਗੀ ਵਿੱਚ ਵਾਪਰਿਆ। ਬਖਤੌਰੇ ਬਠਿੰਡੇ ਦਾ ਕਿਰਦਾਰ ਇੱਕ ਵੱਖਰੇ ਕਿਸਮ ਦਾ ਕਿਰਦਾਰ ਸੀ, ਜੋ ਕਿ ਵਿਦਿਆਰਥੀ ਆਗੂ ਹੁੰਦੇ ਹੋਏ ਛੋਟੇ-ਮੋਟੇ ਜੁਰਮ ਕਰਦਾ ਰਿਹਾ ਤੇ ਫਿਰ ਉਸ ਕੋਲੋਂ ਵਾਪਸ ਮੁੜਨ ਦਾ ਇੱਕ ਮੌਕਾ ਸੀ। ਉਸ ਨੇ ਕੋਸ਼ਿਸ਼ ਵੀ ਕੀਤੀ, ਵਕੀਲ ਬਣਨਾ ਚਾਹਿਆ, ਪਰ ਉਹ ਵਾਪਸ ਨਾ ਮੁੜ ਸਕਿਆ। ਸੋ ਦੋਸਤੋ, ਇਹ ਸੀ ਕਹਾਣੀ ਵਿਦਿਆਰਥੀ ਆਗੂ ਤੋਂ ਖਾੜਕੂ ਬਣੇ ਬਖਤੌਰੇ ਬਠਿੰਡੇ ਦੀ।
ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।